ਬਹੁਤ ਘੱਟ ਮਿੱਤਰ ਹੁੰਦੇ ਨੇ ਜਿਹੜੇ ਤੁਹਾਡੇ ਸਾਹਮਣੇ ਸ਼ੀਸ਼ਾ ਰੱਖਦੇ ਨੇ। ਸ਼ੇਖ ਸਾਦੀ ਉਹ ਕਹਿੰਦਾ ਕਿ ਮੈਂ ਆਪਣੇ ਮਿੱਤਰਾਂ ਤੋਂ ਦੁਖੀ ਹਾਂ, ਮੈਂ ਆਪਣੇ ਮਿੱਤਰਾਂ ਤੋਂ ਪਰੇਸ਼ਾਨ ਹਾਂ। ਤਾਂ ਕਿਸੇ ਨੇ ਪੁੱਛਿਆ, ਤੁਸੀਂ ਕਿਉਂ ਪਰੇਸ਼ਾਨ ਹੋ? ਤਾਂ ਜਵਾਬ ਮਿਲਦਾ, ਉਹ ਕਹਿੰਦਾ ਕਿ ਮੇਰੇ ਮਿੱਤਰ ਮੇਰੇ ਕੰਡਿਆਂ ਨੂੰ ਵੀ ਫੁੱਲ ਹੀ ਦੱਸੀ ਜਾਂਦੇ ਨੇ। ਕਹਿੰਦਾ ਮੈਂ ਇੱਕ ਚੰਗੇ ਦੁਸ਼ਮਣ ਦੀ ਤਲਾਸ਼ 'ਚ ਹਾਂ, ਘੱਟ ਤੋਂ ਘੱਟ ਉਹ ਮੇਰੇ ਕੰਡਿਆਂ ਨੂੰ ਕੰਡੇ ਤੇ ਕਹੇ। ਕੋਈ ਵੀ ਮਿੱਤਰ ਤੁਹਾਨੂੰ ਤੁਹਾਡਾ ਸੱਚ ਦੱਸ ਕੇ ਤੁਹਾਡੀ ਨਾਰਾਜ਼ਗੀ ਮੁੱਲ ਨਹੀਂ ਲੈਣਾ ਚਾਹੁੰਦਾ। ਬਹੁਤ ਥੋੜ੍ਹੇ ਹੁੰਦੇ ਨੇ, ਇੱਕ ਅੱਧਾ ਹੁੰਦਾ ਹੈ ਜਿਹੜਾ ਤੁਹਾਡੀ ਨਾਰਾਜ਼ਗੀ ਬਰਦਾਸ਼ਤ ਕਰ ਲਏਗਾ, ਪਰ ਤੁਹਾਡੇ ਔਗਣ ਨੂੰ ਤੁਹਾਡੇ ਸਾਹਮਣੇ ਰੱਖੇਗਾ ਵੀ ਆਹ ਤੇਰੇ 'ਚ ਕਮੀ, ਆਹ ਤੇਰੇ 'ਚ ਘਾਟ ਹੈ, ਇਸ ਘਾਟ ਨੂੰ ਤੂੰ ਠੀਕ ਕਰ।